ਨਮਸਕਾਰ ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਨਿਬੰਧ 8, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਵਿਸ਼ਾ- ਵਸਤੂ, ਜਿਹੜਾ ਕਿ ਬਹੁਤ ਹੀ ਸਿੰਪਲ ਭਾਸ਼ਾ ਵਿੱਚ ਲਿਖਿਆ ਹੈ, ਜਿਹਨੂੰ ਅਸੀਂ ਇਸ ਤਰ੍ਹਾਂ ਪੜ੍ਹਾਂਗੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨਿਬੰਧ ਡਾਕਟਰ ਗੰਡਾ ਸਿੰਘ ਦੀ ਰਚਨਾ ਹੈ। ਇਸ ਨਿਬੰਧ ਦਾ ਵਿਸ਼ਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸੰਬੰਧੀ ਪ੍ਰਚਲਿਤ ਮਨ ਘੜਤ ਗੱਲਾਂ ਦਾ ਇਤਿਹਾਸਿਕ ਤੱਥਾਂ ਤੇ ਤਰਕਾਂ ਨਾਲ, ਬੇਟਾ ਇੱਥੇ ਆਣਾ, ਨਾਲ ਵਿਰੋਧ ਕਰਕੇ ਇਸ ਮਹਾਨ ਘਟਨਾ ਸੰਬੰਧੀ ਸੱਚ ਨੂੰ ਲੋਕਾਂ ਅੱਗੇ ਪੇਸ਼ ਕਰਨਾ ਹੈ। ਮਨ ਘੜਤ ਗੱਲਾਂ ਜਿਹੜੀਆਂ ਲੋਕਾਂ ਨੇ ਇਸ ਮਹਾਨ ਸ਼ਹੀਦੀ ਦੇ ਸੰਬੰਧੀ ਆਪਣੇ ਮਨਾਂ ਤੋਂ ਲਾਈਆਂ। ਕਹਿਣ ਦਾ ਭਾਵ ਹੈ ਕਿ ਡਾਕਟਰ ਗੰਡਾ ਸਿੰਘ ਨੇ ਇਸ ਮਹਾਨ ਸ਼ਹੀਦੀ ਪ੍ਰਤੀ ਇਤਿਹਾਸਿਕ ਤੱਥਾਂ ਤੇ ਤਰਕਾਂ ਨਾਲ ਮਨ ਘੜਤ ਗੱਲਾਂ ਦਾ ਵਿਰੋਧ ਕਰਕੇ ਤੇ ਲੋਕਾਂ ਦੇ ਅੱਗੇ ਸੱਚ ਨੂੰ ਪੇਸ਼ ਕੀਤਾ। ਠੀਕ ਹੈ। ਡਾਕਟਰ ਗੰਡਾ ਸਿੰਘ ਨੇ ਸਭ ਤੋਂ ਪਹਿਲਾਂ ਗੁਰੂ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਵਾਉਣ ਦੀ ਗੱਲ ਕੀਤੀ, ਜਿਸ ਦਾ ਜ਼ਿੰਮੇਵਾਰ ਚੰਦੂ ਨੂੰ ਮੰਨਿਆ ਜਾਂਦਾ ਸੀ। ਇਸ ਗੱਲ ਦਾ ਖੰਡਨ ਕਰਨ ਲਈ ਡਾਕਟਰ ਗੰਡਾ ਸਿੰਘ ਨੇ ਉਸ ਸਮੇਂ ਦੇ ਬਾਦਸ਼ਾਹ ਜਹਾਂਗੀਰ ਦੀ ਆਪਣੀ ਲਿਖਤ, ਆਪਣੀ ਲਿਖਤ ਤੋਂ ਭਾਵ ਆਪਣੀ ਸਵੈ ਜੀਵਨੀ, ਜਿਹਦਾ ਨਾਂ ਹੈ ਤੁਜ਼ਕ-ਏ ਜਹਾਂਗੀਰ ਵਿੱਚੋਂ ਹਵਾਲਾ ਦੇ ਕੇ ਦੱਸਿਆ। ਹਵਾਲੇ ਤੋਂ ਮਤਲਬ ਕਿ ਉਸ ਨੂੰ ਅੱਛੀ ਤਰ੍ਹਾਂ ਪੜ੍ਹ ਕੇ ਉਹਦਾ ਹਵਾਲਾ ਦਿੱਤਾ ਤੇ ਦੱਸਿਆ ਕਿ ਗੁਰੂ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਹੁਕਮ ਜਹਾਂਗੀਰ ਨੇ ਹੀ ਦਿੱਤਾ ਸੀ। ਕਹਿਣ ਦਾ ਮਤਲਬ ਤੁਜ਼ਕ-ਏ ਜਹਾਂਗੀਰ ਪੜ੍ਹ ਕੇ ਉਹਨਾਂ ਨੂੰ ਪਤਾ ਲੱਗਾ ਕਿ ਜਿਹੜਾ ਗੁਰੂ ਜੀ ਨੂੰ ਮਤਲਬ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ, ਉਹ ਜਹਾਂਗੀਰ ਨੇ ਦਿੱਤਾ। ਕਹਿਣ ਦਾ ਮਤਲਬ ਚੰਦੂ ਨੇ ਗੁਰੂ ਜੀ ਨੂੰ ਸ਼ਹੀਦ ਕਰਵਾਇਆ। ਬਲਕਿ ਜਦੋਂ ਤੁਜ਼ਕ-ਏ ਜਹਾਂਗੀਰ ਦੇ ਵਿੱਚ ਪੜ੍ਹਿਆ ਗਿਆ ਤੇ ਫਿਰ ਇਹ ਸਿੱਧ ਹੋ ਗਿਆ ਕਿ ਗੁਰੂ ਜੀ ਨੂੰ ਹੁਕਮ ਜਿਹੜਾ ਸੀ ਜਹਾਂਗੀਰ ਨੇ ਹੀ ਦਿੱਤਾ ਸੀ। ਕਿਉਂ ਦਿੱਤਾ ਸੀ? ਕਿਉਂਕਿ ਜਹਾਂਗੀਰ ਧਾਰਮਿਕ ਨਫ਼ਰਤ ਨਾਲ ਭਰਿਆ ਹੋਇਆ ਸੀ ਤੇ ਉਸ ਨੂੰ ਗੁਰੂ ਜੀ ਵੱਲੋਂ ਬਿਆਸ ਦੇ ਕੰਢੇ ਸਥਾਪਿਤ ਕੀਤਾ ਧਰਮ ਪ੍ਰਚਾਰ ਦਾ ਕੇਂਦਰ ਝੂਠ ਦੀ ਦੁਕਾਨ ਲੱਗਦਾ ਸੀ। ਧਰਮ ਪ੍ਰਚਾਰ ਦਾ ਕੇਂਦਰ ਤੋਂ ਕਹਿਣ ਦਾ ਭਾਵ ਹੈ ਕਿ ਉਹ ਜਗ੍ਹਾ ਜਿੱਥੇ ਗੁਰੂ ਜੀ ਬੈਠ ਕੇ ਧਰਮ ਨਾਲ ਸੰਬੰਧਿਤ ਗੱਲਾਂ ਕਰਦੇ ਸੀ, ਜਿਸ ਤੋਂ ਹਿੰਦੂਆਂ ਦੇ ਨਾਲ ਨਾਲ ਮੁਸਲਮਾਨ ਵੀ ਬਹੁਤ ਪ੍ਰਭਾਵਿਤ ਹੋ ਰਹੇ ਸਨ, ਜਿਸ ਨਾਲ ਗੁਰੂ ਜੀ ਦੀ ਸ਼ਕਤੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ ਤੇ ਇਹ ਗੱਲ ਜਹਾਂਗੀਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਸੀ। ਜਹਾਂਗੀਰ ਇਸ ਪ੍ਰਚਾਰ ਨੂੰ ਬੰਦ ਕਰਵਾ ਕੇ ਗੁਰੂ ਜੀ ਨੂੰ ਇਸਲਾਮ ਧਰਮ ਵਿੱਚ ਲਿਆਉਣ ਦੀ ਤੀਬਰ ਇੱਛਾ ਰੱਖਦਾ ਸੀ। ਤੀਬਰ ਇੱਛਾ ਮਤਲਬ ਬਹੁਤ ਜ਼ਿਆਦਾ ਇੱਛਾ, ਉਹਦੀ ਖਾਹਿਸ਼ ਸੀ, ਉਹਦੀ ਤਮੰਨਾ ਸੀ ਕਿ ਗੁਰੂ ਜੀ ਜਿਹੜੇ ਨੇ ਇਸਲਾਮ ਧਰਮ ਕਬੂਲ ਕਰ ਲੈਣ।
ਡਾਕਟਰ ਸਾਹਿਬ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜਹਾਂਗੀਰ ਆਪਣੇ ਬਾਪ ਬਾਦਸ਼ਾਹ ਅਕਬਰ ਦੇ ਬਿਲਕੁਲ ਉਲਟ ਮਜ਼ਹਬੀ ਨਫ਼ਰਤ ਨਾਲ ਭਰਪੂਰ ਸੀ। ਮਜ਼ਹਬੀ ਨਫ਼ਰਤ ਮਤਲਬ ਧਾਰਮਿਕ, ਧਰਮ ਦੇ ਨਾਲ ਸੰਬੰਧਿਤ, ਠੀਕ ਹੈ, ਨਫ਼ਰਤ ਨਾਲ ਭਰਪੂਰ ਸੀ। ਉਹ ਅਕਬਰ ਵੱਲੋਂ ਇਸਲਾਮੀ ਨਫ਼ਰਤ ਨੂੰ ਘਟਾਉਣ ਲਈ ਚਾਲੂ ਕੀਤੇ ਨਵੇਂ ਧਰਮ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ। ਉਹ ਮੁਸਲਮਾਨਾਂ ਨੂੰ ਆਪਣੇ ਹੱਕ ਵਿੱਚ ਕਰਨ ਲਈ ਗੈਰ ਮੁਸਲਮਾਨਾਂ ਪ੍ਰਤੀ ਦੁਸ਼ਮਣੀ ਵਾਲੇ ਭਾਵ ਰੱਖਦਾ ਸੀ ਤੇ ਸਿੱਖ ਗੁਰੂਆਂ ਦਾ ਵੀ ਅੰਦਰੋਂ ਅੰਦਰੀ ਦੁਸ਼ਮਣ ਸੀ। ਉਸ ਨੂੰ ਅਕਬਰ ਦੁਆਰਾ ਗੁਰੂ ਰਾਮਦਾਸ ਦੇ ਦਰਸ਼ਨ ਕਰਨਾ, ਉਹਨਾਂ ਨੂੰ ਬਹੁਤ ਸਾਰੀ ਜ਼ਮੀਨ ਦਾ ਪੱਟਾ ਲਿਖ ਕੇ ਦੇਣਾ ਅਤੇ ਪੰਜਾਬ ਦਾ 10-12% ਮਾਲੀਆ ਮਾਫ਼ ਕਰਨਾ ਵੀ ਪਸੰਦ ਨਹੀਂ ਸੀ। ਉਹ ਸਮਝਦਾ ਸੀ ਕਿ ਗੁਰੂ ਸਾਹਿਬਾਨਾਂ ਨੇ ਹੀ ਅਕਬਰ ਨੂੰ ਇਸਲਾਮ ਵੱਲੋਂ ਮੂੰਹ ਫੇਰਨ ਲਈ ਪ੍ਰੇਰਿਆ ਹੈ। ਹਿੰਦੂਆਂ ਦੇ ਨਾਲ ਬਹੁਤ ਸਾਰੇ ਮੁਸਲਮਾਨ ਵੀ ਗੁਰੂ ਸਾਹਿਬਾਂ ਨਾਲ ਜੁੜ ਰਹੇ ਸਨ ਤੇ ਇੱਕ ਨਵੀਂ ਲਹਿਰ ਜ਼ੋਰ ਫੜਦੀ ਜਾ ਰਹੀ ਸੀ। ਜਹਾਂਗੀਰ ਇਸ ਲਹਿਰ ਨੂੰ ਦਬਾਉਣਾ ਚਾਹੁੰਦਾ ਸੀ ਤੇ ਉਹ ਇਸ ਕੰਮ ਲਈ ਕਿਸੇ ਮੌਕੇ ਦੀ ਤਲਾਸ਼ ਵਿੱਚ ਸੀ। ਖੁਸਰੋ ਦੀ ਬਗਾਵਤ ਸਮੇਂ ਉਸ ਦੇ ਹੱਥ ਇਹ ਮੌਕਾ ਲੱਗ ਗਿਆ। ਲੇਖਕ ਦੱਸਦਾ ਹੈ ਕਿ ਜਹਾਂਗੀਰ ਨੇ ਆਪਣੇ ਬਾਗੀ ਪੁੱਤਰ ਖੁਸਰੋ ਦਾ ਲਾਹੌਰ ਤੱਕ ਪਿੱਛਾ ਕੀਤਾ ਅਤੇ ਰਸਤੇ ਵਿੱਚ ਜਿੰਨੇ ਵੀ ਖੁਸਰੋ ਦੇ ਮਦਦ ਕਰਨ ਵਾਲੇ ਮਿਲੇ, ਉਸ ਨੇ ਸਾਰਿਆਂ ਨੂੰ ਮੌਤ ਦੇ ਹਵਾਲੇ ਕਰ ਦਿੱਤਾ। ਪਰ ਉਸ ਸਮੇਂ ਜਹਾਂਗੀਰ ਦੇ ਕੰਨਾਂ ਤੱਕ ਇਹ ਖ਼ਬਰ ਨਾ ਪਹੁੰਚੀ ਕਿ ਗੁਰੂ ਅਰਜਨ ਦੇਵ ਜੀ ਨੇ ਵੀ ਖੁਸਰੋ ਦੇ ਮੱਥੇ ਤਿਲਕ ਲਗਾ ਕੇ ਤੇ ਉਸ ਨੂੰ ਰਾਹ ਖਰਚ ਲਈ ਪੈਸੇ ਦਿੱਤੇ ਸਨ। ਪਰ ਮਗਰੋਂ ਇਹ ਖ਼ਬਰ ਇੱਕਦਮ ਫੈਲ ਗਈ। ਜਾਪਦਾ ਹੈ ਕਿ ਇਹ ਝੂਠੀ ਖ਼ਬਰ ਗੁਰੂ ਜੀ ਦੇ ਵਿਰੁੱਧ ਬ੍ਰਾਹਮਣਾਂ ਲਨਿਆ, ਪ੍ਰਿਥੀਏ ਤੇ ਚੰਦੂ ਨੇ ਇਕੱਲਿਆਂ ਜਾਂ ਮਿਲ ਕੇ ਜਹਾਂਗੀਰ ਕੋਲ ਉਸ ਸਮੇਂ ਲਗਾਈ ਸੀ, ਜਦੋਂ ਉਹ ਲਾਹੌਰ ਤੋਂ ਤੁਰਨ ਦੀ ਤਿਆਰੀ ਵਿੱਚ ਸੀ, ਕਿਉਂਕਿ ਇਸ ਸਮੇਂ ਉਸ ਤੋਂ ਗੁਰੂ ਜੀ ਵਿਰੁੱਧ ਕੋਈ ਹੁਕਮ ਜਾਰੀ ਕਰਵਾਉਣਾ ਸੌਖਾ ਸੀ। ਇੱਥੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਗੁਰੂ ਜੀ ਨੇ ਖੁਸਰੋ ਨਾਲ ਕੋਈ ਉਚੇਚ ਵਰਤਾਓ ਨਹੀਂ ਕੀਤਾ। ਉਚੇਚ ਮਤਲਬ ਕੋਈ ਖਾਸ ਵਰਤਾਓ ਨਹੀਂ ਕੀਤਾ, ਠੀਕ ਹੈ।
ਖੁਸਰੋ ਇੱਕ ਆਮ ਯਾਤਰੀ ਵਾਂਗ ਗੁਰੂ ਜੀ ਕੋਲ ਆਇਆ ਹੋਏਗਾ ਤੇ ਗੁਰੂ ਜੀ ਨੇ ਆਮ ਦਰਸ਼ਨ ਕਰਨ ਵਾਲਿਆਂ ਵਾਂਗ ਹੀ ਉਸ ਨੂੰ ਅਸ਼ੀਸ਼ ਦਿੱਤੀ ਹੋਵੇਗੀ। ਜੇਕਰ ਗੁਰੂ ਜੀ ਨੇ ਸੱਚਮੁੱਚ ਖੁਸਰੋ ਦਾ ਤਿਲਕ ਲਗਾ ਕੇ ਸਵਾਗਤ ਕੀਤਾ ਹੁੰਦਾ ਜਾਂ ਉਸ ਨੂੰ ਰਾਹ ਖਰਚ ਲਈ ਪੈਸੇ ਦਿੱਤੇ ਹੁੰਦੇ, ਤਾਂ ਇਹ ਗੱਲ ਜਹਾਂਗੀਰ ਨੂੰ ਉਦੋਂ ਪਤਾ ਲੱਗ ਜਾਣੀ ਸੀ ਜਦੋਂ ਉਹ ਖੁਸਰੋ ਦੇ ਹਿਮਾਇਤੀਆਂ ਨੂੰ ਟਿਕਾਣੇ ਲਾਉਂਦਾ ਹੋਇਆ ਲਾਹੌਰ ਪੁੱਜਾ ਸੀ। ਲਾਹੌਰ ਤੋਂ ਤੁਰਨ ਸਮੇਂ ਇਹ ਗੱਲ ਦਾ ਫੈਲਣਾ ਇਹ ਸਿੱਧ ਕਰ ਦਿੰਦਾ ਹੈ ਕਿ ਇਹ ਝੂਠੀ ਗੱਲ ਗੁਰੂ ਜੀ ਵਿਰੁੱਧ ਉਹਨਾਂ ਦੇ ਦੁਸ਼ਮਣਾਂ ਨੇ ਫੈਲਾਈ ਸੀ। ਇਸ ਤੋਂ ਬਾਅਦ ਇਹ ਕਿਹਾ ਜਾਣ ਲੱਗ ਪਿਆ ਕਿ ਜਹਾਂਗੀਰ ਨੇ ਗੁਰੂ ਜੀ ਨੂੰ 2 ਲੱਖ ਰੁਪਏ ਜੁਰਮਾਨਾ ਕੀਤਾ ਸੀ, ਪਰ ਇਹ ਗੱਲ ਠੀਕ ਨਹੀਂ ਸੀ। ਜਹਾਂਗੀਰ ਨੇ ਇਹ ਜੁਰਮਾਨਾ ਅੰਬਾ ਨਾਂ ਦੇ ਵਿਅਕਤੀ ਨੂੰ ਉਸੇ ਹੁਕਮ ਨਾਲ ਲਿਖਿਆ ਸੀ ਜਿਸ ਵਿੱਚ ਉਸਨੇ ਗੁਰੂ ਜੀ ਵਿਰੁੱਧ ਕਾਰਵਾਈ ਦੇ ਹੁਕਮ ਜਾਰੀ ਕੀਤੇ ਸਨ। ਇਸੇ ਹੁਕਮ ਨਾਲ ਜਹਾਂਗੀਰ ਨੇ ਰਾਜੂ ਨਾਂ ਦੇ ਵਿਅਕਤੀ ਨੂੰ ਫਾਂਸੀ ਦਾ ਹੁਕਮ ਦਿੱਤਾ ਸੀ। ਇਸ ਗੱਲ ਨੂੰ ਠੀਕ ਨਾ ਸਮਝਣ ਦੀ ਗਲਤੀ ਮੋਹਸਨ ਫਾਨੀ ਨੇ ਕੀਤੀ ਹੈ। ਇਹ ਕੌਣ ਸੀ? ਇਤਿਹਾਸਕਾਰ ਲੇਖਕ, ਠੀਕ ਹੈ। ਭਾਵੇਂ ਅੰਬਾ ਨੂੰ 2 ਲੱਖ ਰੁਪਏ ਜੁਰਮਾਨਾ ਹੋਇਆ ਸੀ, ਪਰ ਉਸ ਕੋਲੋਂ ਸਿਰਫ 1,35,000 ਹੀ ਪ੍ਰਾਪਤ ਹੋਏ ਸਨ, ਜਿਸ ਦਾ ਜ਼ਿਕਰ ਤੁਜ਼ਕ-ਈ ਜਹਾਂਗੀਰ ਵਿੱਚ ਮਿਲਦਾ ਹੈ। ਚੰਦੂ ਬਾਰੇ ਸਪਸ਼ਟ ਕਰਦੇ ਹੋਏ ਲੇਖਕ ਕਹਿੰਦਾ ਹੈ ਕਿ ਉਹ ਐਡਾ ਵੱਡਾ ਅਫਸਰ ਨਹੀਂ ਸੀ ਕਿ ਉਸਦੇ ਕਹਿਣ ਤੇ ਜਹਾਂਗੀਰ ਗੁਰੂ ਜੀ ਨੂੰ ਸ਼ਹੀਦ ਕਰਵਾ ਦਿੰਦੇ। ਇਹ ਗੱਲ ਵੀ ਝੂਠੀ ਲੱਗਦੀ ਹੈ ਕਿ ਜਦੋਂ ਉਬਲਦੀ ਦੇਗ ਵਿੱਚ ਪਾਉਣ, ਤੱਤੀ ਤਵੀ ਉੱਤੇ ਬਿਠਾਉਣ ਤੇ ਸਰੀਰ ਤੇ ਤੱਤੀ ਰੇਤ ਪਾਉਣ ਤੇ ਗੁਰੂ ਜੀ ਨੇ ਚੰਦੂ ਦੀ ਗੱਲ ਨਾ ਮੰਨੀ, ਤਾਂ ਚੰਦੂ ਨੇ ਗੁਰੂ ਜੀ ਨੂੰ ਗਾਉਂ ਦੀ ਤਾਜ਼ਾ ਖੱਲ ਵਿੱਚ ਸਿਉਂ ਦੇਣ ਦੀ ਧਮਕੀ ਦਿੱਤੀ। ਇਹ ਸੁਣ ਕੇ ਗੁਰੂ ਜੀ ਨੇ ਰਾਵੀ ਨਦੀ ਵਿੱਚ ਇਸ਼ਨਾਨ ਕਰਨ ਦੀ ਆਗਿਆ ਮੰਗੀ ਤੇ ਰਾਵੀ ਨਦੀ ਵਿੱਚ ਹੀ ਪ੍ਰਾਣ ਤਿਆਗ ਦਿੱਤੇ। ਇਸ ਗੱਲ ਕਾਰਨ ਕਈ ਇਤਿਹਾਸਕਾਰ ਕਹਿੰਦੇ ਹਨ ਕਿ ਇਹ ਸ਼ਹੀਦੀ ਨਹੀਂ, ਖੁਦਕੁਸ਼ੀ ਹੈ। ਇਤਿਹਾਸਕਾਰਾਂ ਨੇ ਇਹ ਕਹਾਣੀ ਘੜਦਿਆਂ ਜ਼ਰਾ ਵੀ ਸੋਚ ਵਿਚਾਰ ਨਹੀਂ ਕੀਤਾ। ਇਹ ਕਿਵੇਂ ਹੋ ਸਕਦਾ ਹੈ ਕਿ ਉਬਲਦੀ ਦੇਗ, ਤੱਤੀ ਲੋਅ ਤੇ ਤਪਦੀ ਰੇਤ ਸਰੀਰ ਤੇ ਪਵਾ ਕੇ ਨਾ ਡਰਨ ਵਾਲੇ ਗੁਰੂ ਗਊ ਦੀ ਖੱਲ ਵਿੱਚ ਸਿਉਂ ਜਾਣ ਤੋਂ ਡਰ ਗਏ ਹੋਣ? ਇਸੇ ਤਰ੍ਹਾਂ ਸਿੱਖ ਦਰਬਾਰ ਦਾ ਸਿੱਖ ਇਤਿਹਾਸਕਾਰ ਸੋਹਣ ਸਿੰਘ ਲਿਖਦਾ ਹੈ ਕਿ ਗੁਰੂ ਜੀ ਨੂੰ ਰਾਵੀ ਨਦੀ ਵਿੱਚ ਸੁੱਟਿਆ ਗਿਆ।
ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਇਹ ਗੱਲ ਮੰਨੀ ਜਾਂਦੀ ਸੀ ਕਿ ਗੁਰੂ ਜੀ ਨੂੰ ਹਾਕਮਾਂ ਵੱਲੋਂ ਰਾਵੀ ਨਦੀ ਉੱਤੇ ਲਿਜਾਇਆ ਗਿਆ ਤੇ ਉਹਨਾਂ ਦੀ ਸ਼ਹੀਦੀ ਤਸੀਹਿਆਂ ਨਾਲ ਹੋਈ ਸੀ, ਪਰ ਗੁਰੂ ਜੀ ਵੱਲੋਂ ਰਾਵੀ ਨਦੀ ਵਿੱਚ ਇਸ਼ਨਾਨ ਕਰਨ ਦੀ ਗੱਲ ਪਿੱਛੋਂ ਘੜੀ ਗਈ ਸੀ। ਇਸ ਤਰ੍ਹਾਂ ਇਸ ਨਿਬੰਧ ਦਾ ਵਿਸ਼ਾ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸੰਬੰਧੀ ਮਨ ਘੜਤ ਗੱਲਾਂ ਦਾ ਖੰਡਨ ਕਰਨਾ ਤੇ ਇਸ ਸੰਬੰਧੀ ਇਤਿਹਾਸਿਕ ਸੱਚ ਨੂੰ ਸਾਹਮਣੇ ਲਿਆਉਣਾ ਹੈ। ਇਸ ਲਈ ਕਿਹਾ ਜਾ ਸਕਦਾ ਹੈ ਕਿ ਨਿਬੰਧ ਦਾ ਵਿਸ਼ਾ ਭਾਰੀ ਧਾਰਮਿਕ ਤੇ ਇਤਿਹਾਸਿਕ ਮਹੱਤਤਾ ਵਾਲਾ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਜਿਹੜਾ ਸਾਰ ਸੀ ਉਹ ਪਿਛਲੀ ਵੀਡੀਓ 'ਚ ਤੇ ਵਿਸ਼ਾ- ਵਸਤੂ ਹੁਣ ਕਰ ਲਿਆ ਤੇ ਨੈਕਸਟ ਵੀਡੀਓ 'ਚ ਨਵਾਂ ਟੌਪਿਕ ਲਵਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.